ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ, ਅੱਜ ਕੱਲ ਇੱਕ ਮੈਂ ਕਹਿੰਦਾ ਵੀ ਐਡੀ ਗੰਦੀ ਬਿਮਾਰੀ ਪੈਦਾ ਹੋਈ ਹੈ ਜੀ, ਜਿਹਦੇ ਨਾਲ ਅੱਜ ਦੀ ਜਨਰੇਸ਼ਨ, ਮੁੰਡੇ ਹੈ ਚਾਹੇ ਕੁੜੀਆਂ, ਉਹ ਜੀ ਬਾਪ ਨਹੀਂ ਬਣ ਰਹੇ, ਬੱਚਾ ਪੈਦਾ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਕੀ ਵੱਡਾ ਕਾਰਨ ਹੈ? ਅਸੀਂ ਡਾਕਟਰ ਸਾਹਿਬ ਕੋਲੇ ਆਏ ਹੋਏ ਹਾਂ। ਡਾਕਟਰ ਸਾਹਿਬ ਦਾ ਨਾਮ ਹੈ ਰਤਨ ਲਾਲ ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਵਧੀਆ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਡਾਕਟਰ ਸਾਹਿਬ, ਇੱਕ ਹੁੰਦੀ ਹੈ ਜੀ ਪ੍ਰਮੋਸ਼ਨ ਪੇਡ ਪ੍ਰਮੋਸ਼ਨ ਹੁੰਦੀ ਹੈ ਕਿਸੇ ਨੂੰ ਬੁਲਾ ਕੇ।
ਜੀ।
ਅਸੀਂ ਤੁਹਾਡੇ ਕੋਲੇ ਆਏ ਹਾਂ ਜੀ ਕਿਉਂਕਿ ਸਾਨੂੰ ਪਤਾ ਲੱਗਿਆ ਵੀ ਤੁਸੀਂ ਸਮਾਜ ਸੇਵੀ ਚੰਗੇ ਕੰਮ ਕਰਦੇ ਹੋ। ਡਾਕਟਰ ਸਾਹਿਬ, ਅੱਜ ਦਾ ਕੀ ਕਾਰਨ ਹੈ ਜਿਹੜੇ ਨ- ਨਵੀਂ ਜਨਰੇਸ਼ਨ ਬੱਚੇ ਨਹੀਂ ਪੈਦਾ ਕਰ ਰਹੀ ਜੀ, ਜਾਂ ਬੱਚੇ ਹੋਣ ਤੋਂ ਪਹਿਲਾਂ ਹੀ ਮਤਲਬ ਕੀ ਹੈ ਬੱਚੇ ਪੇਟ 'ਚ ਹੀ ਉਹਨਾਂ ਦੇ ਡੈਡ ਹੋ ਜਾਂਦੇ ਆ? ਕੀ ਕਾਰਨ ਕੀ ਹੈ?
ਬਹੁਤ ਵੱਡਾ ਕਾਰਨ ਹੈ ਜੀ, ਜ਼ਿਆਦਾਤਰ ਜਿਹੜਾ ਅੱਜ ਕੱਲ੍ਹ ਦਾ ਖਾਣ ਪਾਣ ਆ।
ਜੀ।
ਠੀਕ ਆ ਜੀ, ਜ਼ਿਆਦਾ ਜੰਕ ਫੂਡ, ਫਾਸਟ ਫੂਡ, ਤਲੀਆਂ ਹੋਈਆਂ ਚੀਜ਼ਾਂ, ਕੋਲਡ ਡਰਿੰਕ ਵਗੈਰਾ, ਜ਼ਿਆਦਾ ਗਲਤ ਖਾਣ ਪਾਣ ਦੇ ਕਾਰਨ ਉਸ ਤੋਂ ਬਾਅਦ ਪੇਟ ਦੀਆਂ ਬਿਮਾਰੀਆਂ, ਕੋਲੇਸਟ੍ਰੋਲ ਲੈਵਲ ਹਾਈ ਹੋ ਗਿਆ।
ਜੀ।
ਠੀਕ ਆ, ਕੰਮ ਹੱਥੀਂ ਕੰਮ ਨਾ ਕਰਨਾ ਜਾਂ ਐਕਸਰਸਾਈਜ਼ ਨਾ ਕਰਨਾ, ਜਿਹਦੇ ਕਾਰਨ ਜਿਹੜਾ ਫੈਟ ਆ ਡਾਈਜੈਸਟ ਨਹੀਂ ਹੁੰਦਾ ਤੇ ਉਹ ਤੋਂ ਅੱਗੇ ਬਿਮਾਰੀਆਂ ਪੈਦਾ ਹੁੰਦੀਆਂ ਨੇ ਤੇ ਫੇਰ ਜਿਹੜਾ ਮਨੁੱਖ ਆ ਬਾਪ ਨਹੀਂ ਬਣਦਾ, ਜਾਂ ਕਹਿ ਲਓ ਕਿ ਉਹਦੇ ਸਪਰਮ ਡਾਊਨ ਪੈ ਗਏ। ਠੀਕ ਹੈ ਜੀ।
ਜੀ।
ਜਿਹਦੇ ਕਰਕੇ ਬੱਚਾ ਪੈਦਾ ਨਹੀਂ ਕਰ ਸਕਦਾ ਬੱਚਾ।
ਜਿਹੜੇ ਸਪਰਮ ਮਤਲਬ ਕੀ ਹੈ ਡੈਡ ਹੋ ਜਾਂਦੀ ਹੈ ਜੀ, ਜਿਨ੍ਹਾਂ ਨਾਲ ਬੱਚਾ ਪੈਦਾ ਨਹੀਂ ਹੁੰਦਾ।
ਠੀਕ ਹੈ ਜੀ।
ਡਾਕਟਰ ਸਾਹਿਬ ਨੇ ਦੱਸਿਆ ਵੀ ਇਹ ਜਿਹੜੀਆਂ ਬਿਮਾਰੀਆਂ ਹੈ, ਇਹ ਸਾਰੀਆਂ ਪੇਟ ਤੋਂ ਸ਼ੁਰੂ ਹੁੰਦੀਆਂ ਤੇ ਐਂਡ ਦੇ ਅਹ, ਜੋ ਆਪਣੇ ਸੈਕਸ ਤੇ ਜਾ ਕੇ ਇਹ ਅਸਰ ਕਰਦੀਆਂ, ਜਿਹਦੇ ਨਾਲ ਆਪਣਾ ਆਪਾਂ ਮਾਂ ਜਿਹੜੇ ਅੱਜ ਕੱਲ੍ਹ ਦੇ ਹੈਗੇ ਬੱਚਾ ਪੈਦਾ ਨਹੀਂ ਕਰ ਸਕਦੇ, ਮਾਂ ਪਿਓ ਨਹੀਂ ਬਣ ਸਕਦੇ। ਡਾਕਟਰ ਸਾਹਿਬ, ਇੱਕ ਮੋਬਾਈਲ ਵੀ ਇਹਦਾ ਕਾਰਨ ਹੈਗਾ ਜੀ ਵੱਡਾ, ਕਿ ਕਈ ਜਦੋਂ ਆਪਾਂ- ਕਈ ਬੰਦੇ ਬੱਚੇ ਟਾਇਲਟ 'ਚ ਜਾਂਦੇ ਆ, ਉਦੋਂ ਵੀ ਉਹਨਾਂ ਦੇ ਹੱਥਾਂ 'ਚ ਫੋਨ ਹੁੰਦੇ ਆ ਜੀ।
ਜੀ।
ਕਿੰਨਾ ਕਿੰਨਾ ਟਾਈਮ ਉੱਥੇ ਸੀਟ ਤੇ ਬੈਠੇ ਰਹਿੰਦੇ ਆ।
ਜੀ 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 ਦੇਖੋ, ਫੋਨ ਵੀ ਆਪਾਂ ਕਹਿ ਸਕਦੇ ਹਾਂ, ਪਰ ਜ਼ਿਆਦਾ ਕਾਰਨ ਵੱਡਾ ਪੇਟ ਦੀਆਂ ਬਿਮਾਰੀਆਂ ਜਾਂ ਗਲਤ ਖਾਣ ਪਾਣ ਆ। ਮੋਬਾਈਲ ਵੀ ਆਪਾਂ ਕਹਿ ਸਕਦੇ ਹਾਂ, ਮੋਬਾਈਲ ਨਾਲ ਅੱਜ ਕੱਲ ਦਿਮਾਗ ਤੇ ਬਹੁਤ ਭੈੜਾ ਅਸਰ ਪੈ ਰਿਹਾ, ਜਿਹਦੇ ਨਾਲ ਨਿਗਾਹ ਘਟ ਰਹੀ ਆ, ਜਾਂ ਸੈਕਸ਼ੂਅਲ ਵੀ ਕਹਿ ਸਕਦੇ ਆ, ਕਿਉਂਕਿ ਦਿਮਾਗ ਕਮਜ਼ੋਰ ਹੋ ਰਹੇ ਨੇ।
ਜੀ। ਜੀ।
ਜਿਹੜੀਆਂ ਦਿਮਾਗ ਦੀਆਂ ਨਸਾਂ ਨੇ ਉਹ ਕਮਜ਼ੋਰ ਹੋ ਰਹੀਆਂ ਨੇ, ਜਿਹਦੇ ਕਰਕੇ ਬੱਚਾ ਚਿੜਚਿੜਾ ਹੋ ਰਿਹਾ। ਠੀਕ ਹੈ ਜੀ।
ਜੀ।
ਮਾਂ-ਬਾਪ ਚਿੜਚਿੜੇ ਹੋ ਰਹੇ ਨੇ, ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ, ਫੋਨ ਦੇ ਵਿੱਚ ਫਸ ਕੇ ਹੀ ਰਹਿ ਗਏ।
ਜੀ। ਮਤਲਬ ਚਾਹੇ ਚਾਹੇ ਉਹ ਮਾਂ-ਬਾਪ ਹੈ ਜੀ, ਚਾਹੇ ਬੱਚੇ, ਉਹ ਇੱਕ ਦੂਜੇ ਨਾਲ ਬੈਠ ਕੇ ਗੱਲਬਾਤ ਨਹੀਂ ਕਰਦੇ, ਫੋਨਾਂ 'ਚ ਵੜੇ ਹੋਏ ਆ।
ਠੀਕ ਹੈ ਜੀ। ਨਹੀਂ ਕਰ ਰਹੇ, ਫੋਨਾਂ ਦੇ ਵਿੱਚ ਵੜੇ ਹੋਏ ਨੇ।
ਜੀ।
ਠੀਕ ਆ, ਇਹ ਵੀ ਇੱਕ ਬਹੁਤ ਵੱਡਾ ਕਾਰਨ ਆ, ਕਿਉਂਕਿ ਆਪਾਂ ਜਦੋਂ ਮੂਹਰੇ ਫੋਨ ਰੱਖਿਆ ਹੋਇਆ ਤੇ ਆਪਾਂ ਖਾਣਾ ਖਾ ਰਹੇ ਆ, ਠੀਕ ਆ ਜੀ, ਬੱਚੇ ਵੀ ਇਦਾਂ ਹੀ ਕਰਦੇ ਨੇ, ਮੂਹਰੇ ਫੋਨ ਰੱਖਿਆ ਹੋਇਆ, ਖਾਣਾ ਖਾ ਰਹੇ ਨੇ, ਗਲਤ ਚੀਜ਼ ਦੇਖ ਰਹੇ ਨੇ, ਚੰਗੀ ਚੀਜ਼ ਦੇਖ ਰਹੇ ਨੇ, ਉਹੇ ਜਿਹਾ ਬੰਦੇ ਦੇ ਉੱਤੇ ਅਸਰ ਵੀ ਹੁੰਦਾ।
ਜੀ। ਜੀ।
ਜਿਹੇ ਜਿਹਾ ਆਪਾਂ ਦੇਖਾਂਗੇ ਤੇ ਖਾਵਾਂਗੇ, ਉਹਦਾ ਅਸਰ ਵੀ ਹੋਊਗਾ।
ਖਾਵਾਂਗੇ ਜੀ। ਅਸਰ ਬਾਈ, ਹੁਣ ਤੁਹਾਨੂੰ ਪਤਾ ਹੀ ਹੈ, ਨਿਗਾਹ ਦਿਖਾ ਰਹੀਆਂ ਕੁੜੀਆਂ ਜੀ, ਉਹ ਆਪਣੇ ਬੱਚਿਆਂ ਦੇ ਵੀ ਅਸਰ ਪੈਂਦਾ, ਆਪਣੇ ਧੀਆਂ ਦੇ ਵੀ, ਭੈਣਾਂ ਦੇ ਵੀ।
ਜੀ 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 ਜੀ।
ਹੁਣ ਚਲੋ ਜੀ ਡਾਕਟਰ ਸਾਹਿਬ, ਇੱਕ ਅਹ,